ਔਰ ਮਿੰਟੂ ਜੀ, ਜੰਗ ਦੇ ਦਿਨਾਂ ਦੀ ਆਪਾਂ ਗੱਲ ਕਰਦੇ ਸੀ, ਉਹ ਜ਼ਿਕਰ ਕਰਦੇ ਸੀ। ਇੱਕ ਨਾ ਬਹੁਤ ਵੱਡਾ ਖੁਲਾਸਾ ਮੇਜਰ ਜਨਰਲ ਕਾਰਤਿਕ ਸੀ ਹੋਰਾਂ ਨੇ ਕੀਤਾ, ਜਿਹੜੀ ਗੱਲ ਨੇ ਸੱਚੀ ਮੁੱਚੀ ਹੈਰਾਨ ਕੀਤਾ ਕਿ ਉਹਨਾਂ ਦਿਨਾਂ ਦੇ ਵਿੱਚ ਦਰਬਾਰ ਸਾਹਿਬ ਨੂੰ ਵੀ ਟਾਰਗੇਟ ਕੀਤਾ ਜਾ ਰਿਹਾ ਸੀ, ਉਸ 'ਤੇ ਵੀ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਅਤੇ ਉਹ ਸੱਤ ਅੱਠ ਮਈ ਦੀ ਸ਼ਾਇਦ ਇਹ ਉਸ ਸਮੇਂ ਦੇ ਦੌਰਾਨ ਦੀ ਗੱਲ ਆ। ਇਹ ਥੋੜ੍ਹਾ ਜਿਹਾ ਦੱਸਿਓ ਖੁੱਲ੍ਹ ਕੇ ਵੀ ਕੀ ਮਸਲਾ ਸੀ, ਇਹ ਇਹ ਹਮਲਾ ਹੋ ਗਿਆ ਸੀ, ਹੋਣਾ ਸੀ ਜਾਂ ਕਿਵੇਂ ਸੀ, ਇਹਦੇ ਬਾਰੇ ਕੀ ਸੀ?
ਨਹੀਂ ਨਹੀਂ, ਹਮਲਾ ਦੇਖੋ ਜੇ ਹੋ ਗਿਆ ਹੁੰਦਾ ਫਿਰ ਤਾਂ ਮੇਰੇ ਖਿਆਲ ਦੇ ਨਾਲ ਸਾਰੀ ਦੁਨੀਆ ਨੂੰ ਪਤਾ ਲੱਗ ਗਿਆ ਹੁੰਦਾ ਤੇ ਬਹੁਤ ਮੈਂ ਕਹੂੰਗਾ ਕਿ ਮੰਦਭਾਗਾ ਹੁੰਦਾ।
ਹੂੰ ਜੀ। ਹੂੰ
ਅੱਗੇ ਆਪਾਂ ਵੇਖਿਆ ਦਰਬਾਰ ਸਾਹਿਬ ਤੇ ਜੋ ਮਿਲਟਰੀ ਅਟੈਕ ਸੀਗਾ, ਉਸਨੇ ਕਿੰਨੇ ਜ਼ਖਮ ਦਿੱਤੇ ਨੇ ਜੀ, ਕਹਾਣੀਆਂ ਕਿੱਥੋਂ ਦੀਆਂ ਕਿੱਥੇ ਗਈਆਂ ਨੇ, ਤੇ ਐਸਾ ਹੋਣਾ ਵੀ ਨਹੀਂ ਚਾਹੀਦਾ।
ਬੇਸ਼ੱਕ। ਹੂੰ
ਦੇਖੋ ਉਹ ਕੀ ਕਹਿ ਰਹੇ ਨੇ, ਇੰਡੀਅਨ ਆਰਮੀ ਨੇ ਆਫੀਸ਼ੀਅਲੀ ਜਿਹੜਾ ਬਿਆਨ ਦਿੱਤਾ ਹੈ ਉਹ ਇਹ ਆ ਕਿ ਇਹਨਾਂ ਨੇ ਜਦੋਂ ਏਅਰ ਬੇਸ ਜਾਂ ਮਿਲਟਰੀ ਟਿਕਾਣੇ ਫੁੰਡਣ ਦਾ ਯਤਨ ਕੀਤਾ ਤੇ ਜਦੋਂ ਨਾਕਾਮਯਾਬੀ ਮਿਲੀ, ਕਾਮਯਾਬ ਨਾ ਹੋਏ, ਤੇ ਫਿਰ ਇਹਨਾਂ ਨੇ ਸਿਵਿਲੀਅਨ ਜਿਹੜੇ ਆ, ਆਮ ਨਾਗਰਿਕ, ਉਹਨਾਂ ਨੂੰ ਟਾਰਗੇਟ ਬਣਾਉਣਾ ਸ਼ੁਰੂ ਕਰ ਦਿੱਤਾ।
ਹੂੰ
ਤੇ ਜਦੋਂ ਉਹ ਕੰਮ ਵੀ ਹੋ ਗਿਆ ਫਿਰ ਇਹਨਾਂ ਨੇ ਦਰਬਾਰ ਸਾਹਿਬ ਤੇ ਮਿਜ਼ਾਈਲ ਦਾਗੀ ਆ।
ਹੂੰ ਜੀ।
ਤੇ ਜਿਹੜਾ ਇਹਨਾਂ ਦਾ ਸਿਸਟਮ ਸੀਗਾ, ਡਿਫੈਂਸ ਸਿਸਟਮ, ਉਸਨੇ ਉਸ ਨੂੰ ਨੇਸਤਨਾਬੂਦ ਕਰ ਦਿੱਤਾ।
ਹੂੰ
ਉਹ ਕਹਿੰਦੇ ਕਿ ਏਅਰ ਟੂ ਸਰਫੇਸ ਤੇ ਸਰਫੇਸ ਟੂ ਸਰਫੇਸ, ਦੋ ਤਰ੍ਹਾਂ ਦੀਆਂ ਮਿਜ਼ਾਈਲਾਂ ਉਹਨਾਂ ਨੇ ਮਿਜ਼ਾਈਲਾਂ ਬਕਾਇਦਾ ਦਿਖਾਈਆਂ ਨੇ ਕਿ ਆਹ ਪਾਕਿਸਤਾਨ ਵੱਲੋਂ ਅਟੈਕ ਹੋਇਆ,
ਹੂੰ ਜੀ। ਮਤਲਬ ਉਸ ਉਧਰੋਂ ਉਧਰੋਂ ਕੋਸ਼ਿਸ਼ ਕੀਤੀ ਗਈ ਸੀ, ਇੱਧਰ ਹੋਣ ਤੋਂ ਪਹਿਲਾਂ ਰੋਕ ਲਿਆ ਗਿਆ।
ਕੋਸ਼ਿਸ਼ ਕੀਤੀ ਗਈ ਸਾਹਿਬ, ਪਰ ਇਹਨਾਂ ਦਾ ਦਾਅਵਾ ਆ ਕਿ ਜਿਸ ਵੇਲੇ ਉਹ ਯਤਨ ਹੋਇਆ ਉਸ ਯਤਨ ਨੂੰ ਸਾਡੇ ਡਿਫੈਂਸ ਸਿਸਟਮ ਨੇ ਨਾਕਾਮਯਾਬ ਕਰ ਦਿੱਤਾ।
ਜੀ। ਹੂੰ
ਦੇਖੋ ਗੱਲ ਉਦੋਂ ਵੀ ਚੱਲੀ ਸੀ, ਤੁਹਾਨੂੰ ਯਾਦ ਹੋਣਾ, ਕਿਉਂਕਿ ਵਿੱਚ ਉਹ ਕਹਿੰਦੇ ਸੀ ਇਹਨਾਂ ਨੇ ਇੱਧਰ ਨਨਕਾਣਾ ਸਾਹਿਬ ਬੰਨੀ ਕੋਈ ਨਿਸ਼ਾਨਾ ਬਣਾਇਆ, ਆਪਾਂ ਅੱਗੇ ਗੱਲਾਂ ਸੁਣੀਆਂ ਹੀ ਨੇ।
ਜੀ। ਹੂੰ
ਇਹ ਕਹਿੰਦੇ ਸੀਗੇ ਕਿ ਅਜਿਹਾ ਅਸੀਂ ਨਹੀਂ ਕੀਤਾ, ਅਸੀਂ ਕਿਸੇ ਸਿਵਿਲੀਅਨ ਟਿਕਾਣੇ ਨੂੰ ਨਿਸ਼ਾਨਾ ਨਹੀਂ ਬਣਾਇਆ। ਪਰ ਦੇਖੋ ਦੋਵੇਂ ਚੀਜ਼ਾਂ ਹੋਈਆਂ।
ਜੀ।
ਪੁੰਛ ਗੁਰਦੁਆਰੇ ਤੇ ਹਮਲਾ ਹੋਇਆ, ਉੱਥੇ ਤੇ ਜਾਨੀ ਨੁਕਸਾਨ ਵੀ ਹੋ ਗਿਆ, ਠੀਕ ਹੈ ਨਾ ਜੀ।
ਹੋਇਆ ਬਿਲਕੁਲ। ਹੂੰ
ਤੇ ਇਧਰੋਂ ਜੇ ਆਪਾਂ ਵੇਖੀਏ ਹੁਣ ਹੈ ਤੇ ਇੰਡੀਅਨ ਲਿਹਾਜ਼ ਨਾਲ ਵੇਖੋਗੇ ਤੁਸੀਂ ਤਾਂ ਜਿਹੜੇ ਬੰਦੇ ਮਸਜਿਦਾਂ ਦੇ ਵਿੱਚ ਜਾਂ ਇਸ ਤਰ੍ਹਾਂ ਮਦਰਸਿਆਂ ਦੇ ਵਿੱਚ ਬੈਠੇ ਹੁੰਦੇ ਨੇ ਉੱਧਰ, ਉਹ ਇੰਡੀਆ ਲਈ ਤੇ ਅੱਤਵਾਦੀ ਨੇ, ਪਰ ਆਮ ਨਾਗਰਿਕਾਂ ਵਾਸਤੇ ਉੱਧਰ ਦਾ ਜਿਹੜਾ ਆਵਾਮ ਹੈ ਪਾਕਿਸਤਾਨੀ, ਉਹਨਾਂ ਵਾਸਤੇ ਤਾਂ ਉਹ ਵੀ ਉਹਨਾਂ ਦੇ ਧਾਰਮਿਕ ਕੇਂਦਰ ਹੋ ਗਏ ਨਾ, ਮਸਜਿਦ ਵਗੈਰਾ ਜੋ ਵੀ ਹੈ।
ਜੀ। ਹੂੰ ਜੀ, ਬੇਸ਼ੱਕ। ਹੂੰ
ਤਾਂ ਗੱਲ ਇਹ ਆ ਕਿ ਇੱਧਰ ਵੀ ਨਿਸ਼ਾਨਾ ਬਣੇ ਧਾਰਮਿਕ ਸਥਾਨ, ਪੁੰਛ ਵਾਲਾ ਤਾਂ ਖਾਸ ਤੌਰ ਤੇ ਆਪਾਂ ਨੂੰ ਪਤਾ ਹੀ ਆ, ਔਨ ਰਿਕਾਰਡ ਹੀ ਹੈ ਸਭ ਕੁਛ।
ਹੂੰ
ਤੇ ਦੂਜੇ ਪਾਸੇ ਜੇ ਆਪਾਂ ਵੇਖੀਏ ਤਾਂ ਸਿਵਿਲੀਅਨ ਜਿਹੜੇ ਆ ਉਹ ਇੱਧਰ ਵੀ ਮਰੇ ਆ,
ਹੂੰ।
ਖਾਸ ਤੌਰ ਤੇ ਜੇ ਤੁਸੀਂ ਵੈਲੀ ਦੀ ਗੱਲ ਕਰੋਗੇ, ਕਸ਼ਮੀਰ ਘਾਟੀ ਦੀ ਗੱਲ ਕਰੀਏ, ਤਾਂ ਉੱਥੇ ਨੁਕਸਾਨ ਹੋਇਆ ਜ਼ਿਆਦਾ।
ਜੀ।
ਤਾਂ ਇਹ ਨਹੀਂ ਹੈ ਕਿ ਇੰਡੀਅਨ ਜਿਹੜਾ ਵੀ ਐਕਸ਼ਨ ਹੋਇਆ, ਮਿਲਟਰੀ ਐਕਸ਼ਨ ਹੋਇਆ, ਜਿਸ ਨੂੰ ਆਪਾਂ ਸਾਰਾ ਸਮੁੱਚਤਾ 'ਚ ਹੀ ਲੈ ਜਾਂਦੇ ਹਾਂ, ਵੀ ਜੋ ਵੀ ਹੋਇਆ ਉਹਦੇ ਵਿੱਚ ਇਹ ਨਹੀਂ ਹੈ ਕਿ ਪਾਕਿਸਤਾਨ ਦਾ ਕੋਈ ਸਿਵਿਲੀਅਨ ਨਹੀਂ ਮਰਿਆ।
ਹੂੰ। ਹੂੰ ਉਹ ਉਹਨਾਂ ਦੇ ਵੀ ਮਰੇ, ਇਹ ਤਾਂ ਹੈ ਹੀ ਸਾਹਮਣੇ।
ਆ ਮੇਰੇ ਕੋਲ, ਮਤਲਬ ਮੈਂ ਅੱਗੇ ਵੀ ਤੁਹਾਨੂੰ ਸ਼ਾਇਦ ਦੱਸਿਆ ਸੀਗਾ ਕਿ ਮੇਰੇ ਕੋਲ ਵੀਡੀਓ ਆਇਆ ਸੀਗਾ ਇੱਕ, ਜਿਹਦੇ ਵਿੱਚ ਉਹ ਮਤਲਬ ਆਪਣੇ ਕੋਠੇ ਤੇ ਖਲੋ ਕੇ ਤੇ ਵੇਂਹਦੇ ਪਏ ਸਨ ਕਿ ਡਰੋਨ ਉੱਤੇ ਆ ਕੇ ਡਿੱਗਾ ਤੇ ਉਹਨਾਂ ਦਾ ਤੇ ਘਰ ਹੀ ਜਿਹੜਾ ਸੀਗਾ ਸਾਰਾ ਕੋਠੇ ਸੀਗੇ ਇੱਕ ਦੋ, ਤਬਾਹ ਹੋ ਗਿਆ ਸੀਗਾ।
ਜੀ। ਹੂੰ। ਤਬਾਹ ਹੋ ਗਿਆ ਸੀ ਜੀ।
ਤਾਂ ਇਹ ਆ ਕੇ ਦੋਵਾਂ ਪਾਸਿਆਂ ਤੋਂ ਹੈ, ਪਰ ਜੇ ਇਸ ਤਰ੍ਹਾਂ ਦੀ ਹਿਮਾਕਤ ਕਰਨ ਦੀ ਯਤਨਸ਼ੀਲਤਾ ਹੋਈ ਆ ਪਾਕਿਸਤਾਨ ਵੱਲੋਂ ਤੇ ਬਹੁਤ ਗਲਤ ਆ।
ਹੂੰ।
ਸ਼ਾਇਦ ਉਹਨਾਂ ਨੂੰ ਇਹ ਹੋਏਗਾ ਕਿ ਜੇਕਰ ਅਸੀਂ ਇਸ ਤਰ੍ਹਾਂ ਕੋਈ ਕਾਮਯਾਬੀ ਹਾਸਲ ਕਰ ਲੈਂਦੇ ਆ ਤਾਂ ਉਹਦੇ 'ਚ ਕੀ ਆ ਕਿ ਇੱਕ ਤੇ ਇਹ ਆ ਕਿ ਇੱਥੇ ਸਿੱਖਾਂ ਦਾ ਤੁਹਾਨੂੰ ਪਤਾ ਹੀ ਆ ਅੱਗੇ ਬਹੁਤ ਰੋਸ ਆ।
ਜੀ। ਹੂੰ।
ਦਰਬਾਰ ਸਾਹਿਬ ਜੋ ਅਟੈਕ ਹੋਇਆ ਆਪਾਂ ਨੂੰ ਪਤਾ ਹੀ ਆ ਕਿ ਇਹਦੇ ਨਾਲ ਇਹਨਾਂ ਦੇ ਅੰਦਰੂਨੀ ਹਾਲਾਤ ਜਿਹੜੇ ਆ ਉਹ ਵੀ ਵਿਗੜਨਗੇ, ਫਰਕ ਹੋਰ ਪਵੇਗਾ।
ਜੀ। ਹੂੰ। ਹੋਰ ਬਹੁਤ ਜ਼ਿਆਦਾ ਵਿਗੜ ਜੀ।
ਜੇ ਇਸ ਤਰ੍ਹਾਂ ਦੀ ਹਿਮਾਕਤ ਉਹਨਾਂ ਨੇ ਸੋਚੀ ਆ ਤਾਂ ਉਹਦੇ ਪਿੱਛੇ ਕੁਝ ਕਾਰਨ ਰਹੇ ਹੋਣਗੇ।
ਹੂੰ।
ਪਰ ਇੱਕ ਚੀਜ਼ ਇਹ ਤੇ ਸਾਫ਼ ਆ ਸੁਖਮ ਸਾਹਿਬ ਕਿ ਡਿਫੈਂਸ ਸਿਸਟਮ ਜਿਹੜਾ ਸੀਗਾ ਇੰਡੀਆ ਦਾ ਟੈਸਟ ਹੋਇਆ ਜਿਹੜਾ, ਤਾਂ ਮੇਰੇ ਖਿਆਲ ਦੇ ਨਾਲ ਉਹਨੇ ਬਹੁਤ ਵਧੀਆ ਕਾਰਗੁਜ਼ਾਰੀ ਜਿਹੜੀ ਆ ਨਿਭਾਈ ਆ।
ਹੂੰ। ਬਹੁਤ ਵਧੀਆ, ਬਿਲਕੁਲ।
ਸੋ ਇਹ ਆ ਇਹਨਾਂ ਦਾ ਆਫੀਸ਼ੀਅਲੀ ਇਸ ਵੇਲੇ ਇੰਡੀਅਨ ਆਰਮੀ ਦਾ ਦਾਅਵਾ ਕਿ ਭਾਈ ਅਟੈਕ ਹੋਇਆ ਸੀ ਪਰ ਅਸੀਂ ਨਾਕਾਮਯਾਬ ਕਰ ਦਿੱਤਾ।
ਜੀ।
ਜੀ
ਹੂੰ, ਬਿਲਕੁਲ ਜੀ। ਜੀ, ਬਹੁਤ ਸ਼ੁਕਰੀਆ ਜੀ, ਸਾਰੇ ਦੋਸਤਾਂ ਦਾ ਸਵਾਗਤ ਹੈ। ਕੁਝ ਕਮੈਂਟ ਨੇ ਮਿੰਟੂ ਜੀ ਦੇ ਨਾਲ ਜੁੜੇ ਹੋਏ, ਪੜ੍ਹ ਲੈਂਦੇ ਹਾਂ।
ਲਓ ਜੀ, ਲਓ
ਬੱਲੀ ਸਾਹਿਬ ਕਹਿ ਰਹੇ ਨੇ ਕਿ ਐਸ ਜੀ ਪੀ ਸੀ ਦਾ ਵੀ ਬਿਆਨ ਆਇਆ, ਕਹਿੰਦੇ ਉਹਨਾਂ ਨੇ ਇਸ ਗੱਲ ਨੂੰ ਮੰਨਣ ਤੋਂ ਇਨਕਾਰ ਕੀਤਾ ਹੋਇਆ। ਔਰ ਜੋਰਾਵਰ ਢਿੱਲੋਂ ਜੀ ਕਹਿ ਰਹੇ ਕਿ ਇਹ ਗੱਲ ਸੋਚਣ ਵਾਲੀ ਹੈ ਕਿ ਇੰਨੇ ਦਿਨਾਂ ਬਾਅਦ ਕਹਿੰਦੇ ਫੌਜ ਨੇ ਅਨਾਉਂਸਮੈਂਟ ਕਿਉਂ ਕੀਤੀ ਹੈ। ਔਰ ਗ੍ਰੈਪੀ ਜੀ ਵੀ ਕਹਿ ਰਹੇ ਨੇ ਕਿ ਅੱਠ ਨੌ ਨੂੰ ਵੀ ਕਹਿੰਦੇ ਰੌਲਾ ਪਿਆ ਸੀ ਅੰਮ੍ਰਿਤਸਰ ਸ਼ਹਿਰ ਤੇ ਕਹਿੰਦੇ ਡਰੋਨ ਅਟੈਕ ਦਾ।
ਜੀ। ਹੂੰ ਆਹ ਰੌਲਾ ਤੇ ਉਦੋਂ ਚਰਚਾਵਾਂ ਤੇ ਸੁਣੀਆਂ ਨੇ, ਚਰਚਾਵਾਂ ਤੇ ਹੋਈਆਂ ਨੇ ਜੀ।
ਜੀ। ਪਰ ਚਲੋ ਖੈਰ, ਸਭ ਤੋਂ ਚੰਗੀ ਸ਼ੁਕਰ ਵਾਲੀ ਗੱਲ ਤਾਂ ਇਹ ਹੈ ਕਿ ਇਸ ਤਰ੍ਹਾਂ ਦਾ ਕੋਈ ਹਾਦਸਾ ਨਹੀਂ ਹੋਇਆ, ਪਰ ਜੇ ਬਾਈ ਚਾਂਸ ਇਸ ਤਰ੍ਹਾਂ ਹੁੰਦਾ, ਰੱਬ ਨਾ ਕਰੇ, ਤਾਂ ਇਹ ਇਹਦੇ ਨਤੀਜੇ ਦੇ ਫਿਰ ਬਹੁਤ ਜ਼ਿਆਦਾ ਮਾੜੇ ਹੋਣੇ ਸੀ, ਹੁਣ ਨਾਲੋਂ ਵੀ ਕਿਤੇ ਜ਼ਿਆਦਾ ਮੈਨੂੰ ਲੱਗਦਾ ਹੈ। ਅੰਗਦ ਜੀ ਕਹਿ ਰਹੇ ਨੇ ਕਿ ਮੇਰੇ ਦੋਸਤ ਦਾ ਪੁੱਤ ਸ਼ਹੀਦ ਹੋਇਆ ਜੀ, ਸ਼੍ਰੀ ਨਗਰ ਫਰੀਦਕੋਟ ਤੋਂ ਸੀ। ਹਾਂਜੀ, ਉਹਦੀ ਵੀ ਆਪਾਂ ਗੱਲਬਾਤ ਕਰਨੀ ਸੀ ਤੇ ਉਹ ਮਿੰਟੂ ਜੀ ਚਲੋ ਕਮੈਂਟ ਆ ਗਿਆ ਤੇ ਆਪਾਂ ਹੁਣੇ ਹੀ ਗੱਲ ਕਰ ਦਈਏ। ਅਗਨੀਵੀਰ ਸੀ ਉਹ ਮੁੰਡਾ ਤੇ ਸ਼੍ਰੀਨਗਰ ਕਹਿੰਦੇ ਵੀ ਡਿਊਟੀ ਦੌਰਾਨ ਉਹ ਸ਼ਹੀਦ ਹੋ ਗਿਆ ਤੇ ਸੰਸਕਾਰ ਤਾਂ ਪਰਿਵਾਰ ਨੇ ਕਰਤਾ, ਪਰ ਫੁੱਲ ਅਜੇ ਨਹੀਂ ਪਾਏ ਕਿਉਂਕਿ ਉਹ ਉਡੀਕ ਕਰ ਰਿਹਾ ਵੀ ਕੋਈ ਸੂਬਾ ਸਰਕਾਰ ਕੋਈ ਆਪਦਾ ਪ੍ਰਤੀਕਰਮ ਦੇਵੇ, ਮੁੰਡੇ ਨੂੰ ਸ਼ਹੀਦ ਦਾ ਦਰਜਾ ਦੇਵੇ, ਤੇ ਅਜੇ ਤੱਕ ਕਹਿੰਦੇ ਵੀ ਸੂਬਾ ਸਰਕਾਰ ਕੋਈ ਸਾਰ ਲੈ ਨਹੀਂ ਰਹੀ ਉਹਨਾਂ ਦੀ।
ਦੇਖੋ, ਅਗਨੀਵੀਰ ਜਦੋਂ ਇਹ ਸਕੀਮ ਆਈ ਸੀਗੀ, ਮੈਂ ਤਾਂ ਡੇ ਵਨ ਤੋਂ ਇਹਦੇ ਮੁਖਾਲਫ ਸਾਂ, ਉਲਟ ਸਾਂ।
ਜੀ।
ਤੇ ਸਾਡੇ ਕੋਲ ਜਿਹੜੇ ਮਤਲਬ ਕਿ ਆਪਣੀ ਅਸਹਿਮਤੀ ਦੇ ਕਾਰਨ ਸੀਗੇ। ਹੁਣ ਜੇ ਤੁਸੀਂ ਵੇਖੋ ਕਿ ਗੱਲਾਂ ਫਿਰ ਉਹ ਆਉਂਦੀਆਂ ਪਈਆਂ ਨੇ ਸਾਹਮਣੇ ਕਿ ਇੱਕ ਤੇ ਇਹ ਆ ਕਿ ਚਲੋ ਜਿਹੜਾ ਆ ਗਿਆ ਤਿੰਨ ਸਾਲ ਬਾਅਦ ਉਹਦਾ ਕੀ ਬਣੇਗਾ, ਉਹ ਤੇ ਇੱਕ ਵੱਖਰਾ ਵਿਸ਼ਾ ਹੈ,
ਹੂੰ ਜੀ।
ਉਹ ਤੇ ਨੀਤੀਗਤ ਬਹਿਸ ਮੁਬਾਹਿਸੇ ਦਾ ਵਿਸ਼ਾ ਹੈ। ਪਰ ਆਹ ਵੇਖੋ ਕਿ ਸ਼ਹਾਦਤ ਫਿਰ ਉੱਥੇ ਆ ਜਾਏਗੀ ਨਾ ਗੱਲ, ਜਿਵੇਂ ਆਪਾਂ ਬੀਤੇ ਦਿਨੀ ਜਿਹੜਾ ਉਹ ਹੈਗਾ ਸੀਗਾ ਫਾਇਰ ਬ੍ਰਿਗੇਡ ਵਾਲਾ ਮੁੰਡਾ, ਉਹਦਾ ਜ਼ਿਕਰ ਕੀਤਾ ਸੀਗਾ ਕਿ ਕਿਸ ਤਰ੍ਹਾਂ ਬਈ ਉਹਦੀ ਡੈਥ ਹੁੰਦੀ ਆ, ਡੈਥ ਔਨ ਡਿਊਟੀ ਹੁੰਦੀ ਆ, ਕਿਸੇ ਨੂੰ ਬਚਾਉਂਦਾ, ਯਾਨੀ ਜਾਲ ਜਾਨ ਮਾਲ ਦਾ ਜਿਹੜਾ ਨੁਕਸਾਨ ਆ ਉਹਨੂੰ ਬਚਾਉਣ ਵਾਸਤੇ ਜਿਹੜੇ ਫਾਇਰ ਫਾਈਟਰ ਹੁੰਦੇ ਆ ਉਹ ਜ਼ਿੰਦਗੀ ਦਾਅ 'ਤੇ ਲਾਉਂਦੇ ਆ, ਤੇ ਜਿਸ ਵੇਲੇ ਉਹ ਬਰਨ ਹੋ ਗਿਆ, ਸੜ ਗਿਆ ਬਹੁਤ ਜ਼ਿਆਦਾ, ਤੇ ਕਿੱਦਾਂ ਸੂਬਾ ਸਰਕਾਰ ਨੇ ਸਾਰ ਹੀ ਨਾ ਲਈ।
ਹੂੰ ਜੀ, ਹੂੰ ਜੀ। ਹੂੰ
ਫਿਰ ਜਦੋਂ ਮੁੱਕ ਗਿਆ ਤੇ ਹਿਸਾਬ ਲਾ ਲਓ ਕਿ ਇਹਨਾਂ ਨੇ ਉਹਨਾਂ ਨੂੰ ਰੁਪਈਆ ਵੀ ਦਸ ਲੱਖ ਦਿੱਤਾ ਤੇ ਨਾਲ ਇਹ ਵਾਅਦਾ ਕੀਤਾ ਕਿ ਤੁਹਾਡੇ ਘਰ ਦੇ ਇੱਕ ਜੀਅ ਨੂੰ ਅਸੀਂ ਨੌਕਰੀ ਦੇ ਦਿਆਂਗੇ।
ਜੀ, ਨੌਕਰੀ ਦੇਵਾਂਗੇ ਜੀ।
ਇਹ ਗੱਲ ਮਤਲਬ ਕਿ ਇਹਨਾਂ ਨੇ ਇਸ ਵਾਸਤੇ ਕੀਤੀ ਕਿਉਂਕਿ ਇਹਨਾਂ ਨੂੰ ਪਤਾ ਸੀਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਮੁੱਦਾ ਬਣ ਸਕਦਾ ਹੈ।
ਹੂੰ
ਹੁਣ ਜੇ ਆਪਾਂ ਦੇਖੀਏ, ਮੈਨੂੰ ਅੱਜ ਵੀ ਯਾਦ ਆ ਕਿ ਇੱਕ ਬੜਬਰ ਤੋਂ ਨਾ ਡਰਾਈਵਰ ਸੀ, ਬੱਸ ਦਾ ਡਰਾਈਵਰ, ਕੋਵਿਡ ਦੇ ਦੌਰਾਨ ਉਹ ਸ਼ਾਇਦ ਕਿਸੇ ਹੋਰ ਸੂਬੇ ਦੇ ਵਿੱਚ ਡਿਊਟੀ ਤੇ ਗਿਆ ਸੀਗਾ ਤੇ ਉਹਦੀ ਡੈਥ ਹੋ ਗਈ ਸੀਗੀ।
ਜੀ, ਹੂੰ
ਅਸੀਂ ਉਹਦੇ ਲਈ ਵੀ ਬਹੁਤ ਉਸ ਵੇਲੇ ਆਵਾਜ਼ ਚੁੱਕੀ ਸੀਗੀ ਕਿ ਭਾਈ ਇਹ ਬੰਦਾ ਜਿਹੜਾ ਆ ਨਾ ਉਹ ਵੀ ਇੱਕ ਤਰ੍ਹਾਂ ਨਾਲ ਡਿਊਟੀ ਤੇ ਯਾਰ ਸ਼ਹੀਦ ਹੀ ਹੋਇਆ, ਤਾਂ ਭਾਈ ਦਿਓ ਇਹਨੂੰ ਵੀ ਵਿਚਾਰੇ ਨੂੰ ਕੁਛ ਨਾ ਕੁਛ।
ਜੀ ਜੀ ਬਿਲਕੁਲ। ਹੂੰ
ਤਾਂ ਬਾਅਦ ਦੇ ਵਿੱਚ ਆਮ ਆਦਮੀ ਪਾਰਟੀ ਦੀ ਜਦੋਂ ਸਰਕਾਰ ਬਣੀ ਤੇ ਮੀਤ ਹੇਅਰ ਦਾ ਕਿਉਂਕਿ ਉਹ ਹਲਕਾ, ਸ਼ਾਇਦ ਇਹਨਾਂ ਨੇ ਉਹਦੇ ਟੱਬਰ ਦੀ ਫਿਰ ਇਮਦਾਦ ਕੀਤੀ ਵੀ ਸੀਗੀ।
ਹੂੰ ਜੀ।